ਖਬਰ ਹੁਸ਼ਿਆਰਪੁਰ ਦੇ ਥਾਣਾ ਚੱਬੇਵਾਲ ਅਧੀਨ ਆਉਂਦੇ ਪਿੰਡ ਸੈਦੋ ਪੱਟੀ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੀ ਇੱਕ ਵਿਆਹੁਤਾ ਵੱਲੋਂ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕਰ ਰਹੀ ਹੈ ਤੇ ਲੜਕੀ ਦੇ ਮਾਪਿਆਂ ਪਰਿਵਾਰ ਵੱਲੋਂ ਸਹੁਰਾ ਪਰਿਵਾਰ ਤੇ ਕਤਲ ਕਰਕੇ ਲਾਸ਼ ਨੂੰ ਪੱਖੇ ਦੇ ਨਾਲ ਲਟਕਾਉਣ ਦੇ ਵੱਡੇ ਦੋਸ਼ ਲਾਏ ਗਏ ਨੇ। ਸਥਾਨਕ ਸਿਵਲ ਹਸਪਤਾਲ ਹੁਸ਼ਿਆਰਪੁਰ 'ਚ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਪਣੀ ਧੀ ਦਾ ਵਿਆਹ ਸੈਦੋ ਪੱਟੀ ਦੇ ਰਹਿਣ ਵਾਲੇ ਨੌਜਵਾਨ ਦੇ ਨਾਲ ਕੀਤਾ ਗਿਆ ਸੀ ਤੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਅ, ਬੱਚੇ ਨੇ ਵੀ ਜਨਮ ਲਿਆ ਸੀ ਤੇ ਪਿਛਲੇ ਅ, ਕਾਫੀ ਸਮੇਂ ਤੋਂ ਜਿਹੜਾ ਸਹੁਰਾ ਪਰਿਵਾਰ ਉਹਨਾਂ ਦੀ ਧੀ ਨੂੰ ਬੇਵਜ੍ਹਾ ਤੋਂ ਤੰਗ ਪਰੇਸ਼ਾਨ ਕਰ ਰਿਹਾ ਸੀ ਤੇ ਅ, ਬੀਤੇ ਦਿਨ ਉਹਨਾਂ ਦੇ ਪ੍ਰਾਹੁਣੇ ਦਾ ਫੋਨ ਆਉਂਦਾ ਹੈ ਕਿ ਤੁਹਾਡੀ ਲੜਕੀ ਵੱਲੋਂ ਆਤਮ ਹੱਤਿਆ ਕਰਨ ਦੀ ਗੱਲ ਕਹੀ ਜਾ ਰਹੀ ਹੈ ਤੇ ਜਦੋਂ ਉਸ ਉਹਨਾਂ ਦਾ ਪਰਿਵਾਰ ਲੜਕੀ ਦੇ ਘਰ ਪਹੁੰਚਦਾ ਹੈ ਤੇ ਉਹਨਾਂ ਦੀ ਲੜਕੀ ਦੀ ਮ੍ਰਿਤਕ ਦੇਹ ਹੈ ਜਿਹੜੀ ਉਹ ਪੱਖੇ ਦੇ ਨਾਲ ਲਟਕ ਰਹੀ ਹੁੰਦੀ ਹੈ। ਇਸ ਮੌਕੇ ਅ, ਮ੍ਰਿਤਕ ਲੜਕੀ ਦੇ ਮਾਪਾ ਪਰਿ ਮਾਪੇ ਪਰਿਵਾਰ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਸਹੁਰਾ ਪਰਿਵਾਰ ਵੱਲੋਂ ਉਹਨਾਂ ਦੀ ਲੜਕੀ ਦਾ ਕਤਲ ਕਰਕੇ ਲਾਸ਼ ਨੂੰ ਪੱਖੇ ਦੇ ਨਾਲ ਟੰਗਿਆ ਗਿਆ ਹੈ। ਉਹਨਾਂ ਦੋਸ਼ ਲਾਇਆ ਕਿ ਸਹੁਰਾ ਪਰਿਵਾਰ ਵੱਲੋਂ ਲਗਾਤਾਰ ਉਹਨਾਂ ਦੀ ਬੇਟੀ ਨੂੰ ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਉਹਨਾਂ ਦੀ ਬੇਟੀ ਜਿਸ ਦਾ ਨਾਮ ਅਨੁਰਾਧਾ ਹੈ ਤੇ ਉਸ ਦੀ ਉਮਰ ਮਹਿਜ਼ ਪੈਂਤੀ ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉਹ ਪਿਛਲੇ ਸਮੇਂ ਤੋਂ ਸਰਕਾਰੀ ਨੌਕਰੀ ਦੀ ਤਿਆਰੀ ਵੀ ਕਰ ਰਹੀ ਸੀ ਤੇ ਲਗਾਤਾਰ ਸਹੁਰਾ ਪਰਿਵਾਰ ਵੱਲੋਂ ਉਸ ਨੂੰ ਰੋਕਿਆ ਜਾ ਰਿਹਾ ਸੀ ਕਿ ਸਾਡੇ ਘਰਾਂ ਦੇ ਵਿੱਚ ਕੁੜੀਆਂ ਕੰਮ ਨਹੀਂ ਕਰਦੀਆਂ, ਅ ਜਿਸ ਨੂੰ ਲੈ ਕੇ ਲਗਾਤਾਰ ਮਾਨਸਿਕ ਤੌਰ ਤੇ ਉਹਨਾਂ ਦੀ ਬੇਟੀ ਨੂੰ ਸਹੁਰਾ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹਨਾਂ ਖਦਸ਼ਾ ਜ਼ਾਹਰ ਕੀਤਾ ਹੈ ਕਿ ਉਹਨਾਂ ਦੀ ਬੇਟੀ ਨੇ ਆਤਮ ਹੱਤਿਆ ਨਹੀਂ ਕੀਤੀ ਹੈ, ਬਲਕਿ ਉਸ ਦਾ ਕਤਲ ਕਰਕੇ ਸਹੁਰਾ ਪਰਿਵਾਰ ਨੇ ਉਸ ਦੀ ਲਾਸ਼ ਨੂੰ ਪੱਖੇ ਦੇ ਨਾਲ ਲਟਕਾਇਆ। ਅ ਦੂਜੇ ਪਾਸੇ ਮੌਕੇ ਤੇ ਪਹੁੰਚੇ ਥਾਣਾ ਚੱਬੇਵਾਲ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ 'ਚ ਰਖਵਾਇਆ ਗਿਆ ਹੈ ਤੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਹਾਂ, ਮੇਰਾ ਨਾਮ ਪਰਮਜੀਤ ਸਿੰਘ।
ਅੰਕਲ, ਕੀ ਨਾਮ ਹੈ ਤੁਹਾਡਾ ਜੀ? ਪਰਮਜੀਤ ਜੀ, ਕਿਹੜਾ ਪਿੰਡ ਆ?
ਪੱਟੀ।
ਤੇ ਅੱਜ ਜਿਹੜੀ ਤੁਹਾਡੀ ਆ ਕੁੜੀ ਨੂੰ ਕੀ ਹੋਇਆ ਜੀ?
ਪਤਾ ਨਹੀਂ ਜੀ ਅੰਦਰ ਇਹਨਾਂ ਨੇ ਕੀ ਕਰਦੇ ਆ, ਕੀ ਨਹੀਂ ਕਰਦੀ ਇਹਨਾਂ ਦੇ death ਮਿਲੀ ਬਾਹਰ ਲਟਕੀ ਹੋਈ।
ਹੂੰ। ਜੀ ਮਿਲੀ ਕਿੱਦਾਂ ਕੀਤੀ ਹੋਈ ਹੈ death, ਕਿੱਦਾਂ ਹੋਈ ਹੈ?
ਇਹ ਤਾਂ ਹੁਣ ਕੋਈ ਸਮਝ ਨਹੀਂ ਆ ਰਹੀ ਕਿੱਦਾਂ ਕੀਤੀ ਹੈ, ਕਿੱਦਾਂ ਕਰੀ, ਪਲਾਨ ਨਾ ਕਰੀ ਇਹਨਾਂ ਨੇ, ਕਿਆ ਕਰਾ। ਪਹਿਲਾਂ ਵੀ ਪਹਿਲਾਂ ਵੀ ਇਹ ਉਹਨੂੰ ਪਰੇਸ਼ਾਨ ਕਰਦੇ ਸੀ।
ਕਦੋਂ ਵਿਆਹ ਕੀਤਾ ਸੀ ਉਹਨਾਂ ਨੇ? ਵਿਆਹ ਕਦੋਂ ਕੀਤਾ ਸੀ?
ਹੋ ਗਿਆ ਉਹਨੂੰ ਦਸ ਪੰਦਰਾਂ ਸਾਲ ਤੋਂ ਉੱਤੇ ਹੋ ਗਿਆ ਉਹਨੂੰ।
ਬੱਚਾ ਵੀ ਹੈ ਕੋਈ ਜੀ?
ਇੱਕ ਲੜਕਾ।
ਕੀ ਕਹਿੰਦੇ ਸੀ? ਕਹਿੰਦੇ ਪੇਪਰ ਦਾ ਦਿੱਤਾ ਹੋਇਆ ਸੀ ਕੋਈ ਸਰਕਾਰੀ ਨੌਕਰੀ।
ਹਾਂ ਜੀ, ਪੇਪਰ ਸਰਕਾਰੀ ਦੇ ਪਾਉਣੇ ਨੂੰ ਜੀ ਪੜ੍ਹਾਈ ਦੇ ਵਾਸਤੇ, ਇੰਨਾ ਪੈਸਾ ਲਾ ਕੇ ਪੜ੍ਹਾਈ ਵੀ ਅਸੀਂ ਉਹਨੂੰ, ਅਤੇ ਇਹਨਾਂ ਨੇ ਪੇਪਰ ਨਹੀਂ ਪੈਣ ਦਿੱਤਾ ਉਹਦਾ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਕੀ ਕਹਿੰਦੇ ਸੀ ਇਹ?
ਨਹੀਂ, ਪੇਪਰ ਨਹੀਂ ਪੈਣ ਦੇਣਾ, ਤੈਨੂੰ ਜਾਣ ਨਹੀਂ ਦੇਣਾ ਪੇਪਰ ਪਾਉਣ ਉਹ।
ਕਿਸ ਚੀਜ਼ ਦਾ ਪੇਪਰ ਸੀ, ਕੋਈ ਭਰਤੀ ਲਈ ਜਾਂ?
ਨਹੀਂ, ਆਪਣੀ ਮੈਂ ਇਹਦਾ ਟੀਚਰਾਂ ਦਾ ਜੀ ਨੌਕਰੀ ਦੇ ਬਾਰੇ ਸਾਰੇ ਪੇਪਰ ਕਲੀਅਰ ਕਰਿਆ ਜੀ।
ਹੂੰ ਹੂੰ ਹੂੰ।
ਇਹ ਕਿ ਪੇਪਰ ਰਹਿੰਦਾ ਸੀ ਉਹਦਾ। ਪਹਿਲਾਂ ਚੰਡੀਗੜ੍ਹ ਲਫੜਾ ਪਾ ਛੱਡਿਆ, ਉੱਧਰ ਨਹੀਂ ਜਾਣ ਦਿੱਤੀ, ਫਿਰ ਇੱਧਰ ਹੁਸ਼ਿਆਰਪੁਰ ਸੀਗਾ, ਇੱਥੇ ਵੀ ਕਰ- ਇਹੀ ਰੌਲਾ ਸੀ।
ਹਾਂ, ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ ਚਾਹੀਏ ਸਾਨੂੰ, ਹੋਰ ਕੀ।
ਘਰ ਵਾਲਾ ਕਿੱਥੇ ਲੜਕੀ ਦਾ, ਉਹ ਕਰਨਾ ਚਾਹੁੰਦਾ?
ਉਹ ਕ- ਬਾਹਰ ਦੁਬਈ 'ਚ ਹੈ।
ਜੀ ਤੁਹਾਡਾ ਬਲਕਾਰ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਆ। ਪੱਟੀ ਜੀ।
ਕਿੱਥੇ ਵਿਆਹੀ ਸੀ ਕੁੜੀ?
ਇਹ ਸੈਦੋ ਪੱਟੀ ਬਸੀ ਦੇ ਕੋ ਬਸੀ ਦੇ ਕੋਲ ਆ ਚੱਬੇਵਾਲ।
ਕੀ ਨਾਮ ਸੀ ਕੁੜੀ ਦਾ?
ਇਹਦਾ ਮੈਨੂੰ ਰਾਧਾ ਸੀਗਾ।
ਉਮਰ ਕਿੰਨੀ ਕੁ ਸੀ?
ਪੈਂਤੀ ਕੁ ਸਾਲ ਸੀ।
ਕੀ ਗੱਲ ਹੋਈ ਅੱਜ ਕਹਿੰਦੇ death ਹੋ ਗਈ ਆ?
ਗਿਆ ਤੇ ਜ਼ਿਆਦਾ ਟੋਰਚਰ ਕੀਤਾ ਗਿਆ, ਮੈਂਟਲੀ ਟੋਰਚਰ ਕੀਤਾ ਗਿਆ ਸੱਸ ਵੱਲੋਂ।
ਹੂੰ
ਬਹੁਤ ਜ਼ਿਆਦਾ ਟੋਰਚਰ ਕੀਤਾ ਗਿਆ ਕਿ ਮੈਨੂੰ ਇਹ ਵੀ ਨਹੀਂ ਪਤਾ ਕਿ ਹੁਣ ਉਹਨੂੰ ਉਹਨੂੰ ਮਾਰ ਕੇ ਟੰਗਿਆ ਵਾ ਜਾਂ ਉਹਨੇ suicide ਕੀਤੀ ਆ, ਕਿਉਂਕਿ ਜਿਹੜੀ ਪੋਜੀਸ਼ਨ 'ਚ ਮੈਂ ਦੇਖਿਆ ਉਹ suicide ਵਾਲੀ ਸੀਗੀ।
ਹੂੰ ਹੂੰ ਹੂੰ
ਮਤਲਬ suicide ਨਹੀਂ, murder ਕਰਕੇ ਜਿੱਦਾਂ ਟੰਗਿਆ ਹੁੰਦਾ ਵਾ।
ਹੂੰ ਹੂੰ ਹੂੰ
suicide ਨਹੀਂ ਕੀਤਾ ਸੀਗਾ ਉਹਨੇ ਜਦੋਂ, ਕਿਉਂਕਿ ਪੈਰ ਉਹਦੇ ਲੱਗ ਰਹੇ ਸੀ ਜ਼ਮੀਨ 'ਚ, ਟੇਬਲ ਕੋਲ ਪਿਆ, ਪਿੱਛੇ ਵੀ ਸੋਫਾ ਪਿਆ, ਇੰਨੇ ਸਪੇਸ ਹੈਗੀ ਆ, ਬੰਦਾ ਪੈਰ ਵੀ ਰੱਖ ਸਕਦਾ, ਹੱਥ ਪੈਰ ਵੀ ਮਾਰ ਸਕਦਾ।
ਓਕੇ। ਕੀ ਕਾਰਨ ਕੀ? ਪਹਿਲਾਂ ਵੀ ਕੁਝ ਦੱਸਿਆ ਕੁੜੀ ਨੇ ਕਦੇ?
ਪਹਿਲਾਂ ਜ਼ਿਆਦਾ ਸਾਡੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ ਸੀਗੀ ਉਹ, ਤੋਂ ਅੰਦਰ ਹੀ ਰੱਖਦੀ ਸੀ ਆਪਣੇ।
ਹੂੰ
ਉੱਦਾਂ ਇੱਕ ਵਾਰ ਪਹਿਲਾਂ ਵੀ ਲੜ ਕੇ ਆਈ ਸੀਗੀ ਅਤੇ ਮੈਂ ਲੈ ਆਇਆ ਸੀ ਘਰੋਂ, ਅਤੇ ਅਸੀਂ ਉਹਨੂੰ ਬਾਹਲਾ, ਮੈਂ ਕਿਹਾ ਚਲੋ ਘਰਾਂ 'ਚ ਹੁੰਦੀਆਂ ਗੱਲਾਂ ਬਾਤਾਂ ਹੈ ਨਾ, ਉਸ ਲਈ ਆਪਾਂ ਲੈ ਆਏ ਸੀਗੇ।
ਹੂੰ ਹੂੰ
ਇਹਨਾਂ ਨੇ ਫੇਰ ਸੱਦ ਲਿਆ ਇਹਦੇ ਘਰ ਵਾਲੇ ਨੇ ਕਿ ਕੋਈ ਜਾਓ, ਹੁਣ ਨਹੀਂ ਕੋਈ ਗੱਲ ਹੋ ਗਈ ਉੱਥੇ।
ਹੂੰ ਹੂੰ
ਮੈਂ ਫੇਰ ਛੱਡ ਆਇਆ ਸੀਗਾ ਉੱਥੇ।
ਘਰ ਵਾਲਾ ਕਿੱਥੇ ਇਹਨਾਂ ਦਾ?
ਘਰ ਵਾਲਾ ਬਾਹਰ ਵਾ।
ਹੁਣ ਤੁਹਾਨੂੰ ਕਿਹਦਾ ਫੋਨ ਆਇਆ ਸੀ?
ਫੋਨ ਆਇਆ ਸੀ ਘਰ ਵਾਲੇ ਦਾ ਬਾਹਰੋਂ ਕਿ ਤੂੰ ਜਾ ਛੇਤੀ, ਕਿ ਉਹ ਕਹਿੰਦੀ ਮੈਂ ਮਰਨ ਲੱਗੀ ਹਾਂ ਇੱਦਾਂ, ਅਤੇ ਤੂੰ ਜਾ ਉੱਥੇ ਘਰ ਜਾ।
ਹੂੰ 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 ਹੂੰ
ਅਤੇ ਮੈਂ ਜਦੋਂ ਘਰ ਪਹੁੰਚਿਆ, ਦੇਖੋ ਜੀ ਮੈਂ ਉੱਥੋਂ ਘਰੋਂ ਤੁਰਨਾ ਆਪਣੇ ਦਸ ਪੰਦਰਾਂ ਕਿਲੋਮੀਟਰ ਮੇਰਾ ਪੈ ਜਾਂਦਾ ਵਾ ਹੈ ਨਾ।
ਓਕੇ।
ਉਹਦੇ ਸਾਹਮਣੇ ਘਰ ਜਸਟ ਸਾਹਮਣੇ ਇਹਨਾਂ ਦੇ ਪਰਿਵਾਰ ਦੇ ਚਾਚੇ ਤਾਏ ਲੱਗਦੇ ਆ, ਜੋ ਵੀ ਹੈਗਾ ਪੜੋਸੀ ਹੈਗੇ ਆ ਜੋ ਵੀ, ਉਹਨਾਂ ਨੂੰ ਇਹਨਾਂ ਨੇ ਫੋਨ ਨਹੀਂ ਕੀਤਾ ਕਿ ਹਾਲਾਂਕਿ ਉਹਨਾਂ ਦੀ ਗੱਲਬਾਤ ਹੁੰਦੀ ਆ, ਉਹ ਆਉਂਦੇ ਜਾਂਦੇ ਆ।
ਹੂੰ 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 ਹੂੰ
ਜੇ ਘਰ ਕੋਈ ਨਹੀਂ ਹੈਗੇ ਉਹਨਾਂ ਨੂੰ ਫੋਨ ਕਰਦੇ, ਜਦ ਤੱਕ ਮੈਂ ਪਹੁੰਚਣਾ ਉੱਥੋਂ ਬਚ ਸਕਦੀ ਆ।
ਪੇਪਰ ਦਾ ਕੀ ਰੌਲਾ? ਕਹਿੰਦੇ ਪੇਪਰ ਦਿੱਤਾ ਹੋਇਆ ਸੀ ਕੁੜੀ ਨੇ।
ਪੇਪਰ ਇਹ ਸੀਗਾ ਕਿ ਉਹ ਬੀ ਐਡ ਕੀਤੀ ਸੀ ਸਾਡੇ ਕੋਲ ਹੀ, ਪੜ੍ਹਨ ਦਾ ਉਹਨੂੰ ਸ਼ੌਂਕ ਸੀਗਾ ਜੀ, ਪੜ੍ਹੇ ਵਧੀਆ ਸੀਗੇ ਉਹ।
ਹੂੰ
ਅਤੇ ਉਹਨੇ ਨਾ ਟੀਚਰ ਦਾ ਪੇਪਰ ਦਿੱਤਾ ਹੋਇਆ ਸੀਗਾ ਇੱਕ, ਅਤੇ ਇੱਕ ਕਲੀਅਰ ਸੀਗਾ, ਜਿੱਦਾਂ ਹੁਣ ਦੂਜਾ ਦੇਣਾ ਸੀਗਾ ਉਹਨੇ।
ਓਕੇ।
ਅਤੇ ਉਹਦਾ ਜਿੱਦਾਂ ਹੁਣ ਮੇਰੇ ਖਿਆਲ ਨਾਲ ਉਹਨੇ ਪੇ ਫਾਰਮ ਭਰਿਆ ਸੀ ਦੁਬਾਰਾ, ਅਤੇ ਉਹ ਫਰਵਰੀ 'ਚ ਪੇਪਰ ਸੀਗਾ।
ਹੂੰ
ਉਹ ਘਰ ਪੜ੍ਹਦੀ ਸੀਗੀ ਅਤੇ ਉਹਨੂੰ ਪੜ੍ਹਨ ਵੀ ਨਹੀਂ ਦਿੰਦੀ ਸੀਗੀ। ਜੇ ਸਾਡੇ ਨਾਲ ਗੱਲ ਕਰਦੀ ਸੀਗੀ ਤਾਂ ਮਾਂ ਉਹਨੂੰ ਲੋ ਲਾਊਡ ਸਪੀਕਰ 'ਚ ਲਾ ਕੇ ਅਤੇ ਉਹਦੇ ਨਾਲ ਗੱਲ ਫੇਰ ਕਰਾਉਂਦੀ ਸੀਗੀ।
ਹੂੰ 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 ਹੂੰ
ਸਾਡੇ ਆਉਣ ਵੀ ਨਹੀਂ ਦਿੰਦੀ, ਜੇ ਜਾਣਾ ਵਾ ਕਿਸੇ ਦੇ ਵਿਆਹ ਸ਼ਾਦੀ ਹੁੰਦੀ ਸਾਡੇ ਪਰਿਵਾਰ ਦੇ ਤਾਂ ਨਾਲ ਹੀ ਜਾਣਾ ਉਹਨੇ, ਅਤੇ ਸਾਰਾ ਕੁਛ ਉਹਨੇ ਨਾਲ ਹੀ ਕਰਨਾ, ਉਹਨੂੰ ਇਕੱਲੀ ਨਹੀਂ ਛੱਡਦੀ ਸੀ। ਫਿਰ ਉੱਦਣ ਕਿੱਦਾਂ ਇਕੱਲੀ ਛੱਡ ਦਿੱਤਾ ਉਹਨੂੰ।
ਕੀ ਰਿਸ਼ਤੇ ਚੋਂ ਕੀ ਲੱਗਦੇ ਆ ਤੁਹਾਡੇ? ਜਿਹੜੀ ਲੜਕੀ ਦੀ death ਹੋਈ, ਉਹ ਤੁਹਾਡੀ ਕੀ ਲੱਗਦੇ?
ਉਹ ਭੈਣ ਸੀਗੀ ਮੇਰੀ,
ਸਕੀ ਭੈਣ ਸੀ।
ਕੀ ਮੰਗ ਕੀ ਕਰਦੇ ਹੋ ਹੁਣ?
ਸਕੀ ਭੈਣ ਸੀ। ਮੰਗ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹਨੇ ਕੀਤਾ ਵਾ, ਜਾਂ ਤਾਂ murder ਕੀਤਾ ਵਾ, ਮੈਨੂੰ ਜਿੱਥੇ ਤੱਕ ਸ਼ੱਕ ਵਾ, ਕਿਉਂਕਿ ਐਡੀ ਵੱਡੀ ਕੋਈ ਨਹੀਂ ਕਰਦਾ ਹੈ।
ਹੂੰ
ਜੇ ਕੀਤਾ ਵੀ ਉਹਨੂੰ ਇੰਨਾ ਕੁ ਟੋਰਚਰ ਕੀਤਾ ਜਿਹੜਾ ਸਾਨੂੰ ਇੰਨਾ ਖੁੱਲ੍ਹ ਕੇ ਨਹੀਂ ਦੱਸਿਆ ਉਹਨੇ। ਜੇ ਆਪ ਵੀ ਆ ਸਕਦੀ ਸੀਗੀ, ਜੇ ਘਰ ਕੋਈ ਨਹੀਂ ਸੀਗਾ ਤਾਂ ਘਰ ਨੂੰ ਆ ਜਾਂਦੀ ਸਾਡੇ।
ਹੂੰ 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 ਹੂੰ
ਲੜਕੀ ਇੱਕ ਦਿਨ ਪਹਿਲਾਂ ਘਰ ਆਉਣਾ ਚਾਹੁੰਦੀ ਸੀ।
police ਕੰਪਲੇਂਟ ਕੀਤੀ ਹੈ ਤੁਹਾਡੇ?
police ਕੰਪਲੇਂਟ ਕੀਤੀ ਅਸੀਂ।
ਕੱਲ ਸਾਨੂੰ ਥਾਣੇ ਚੱਬੇ ਵਾਲੇ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ।
ਹੂੰ
ਉਹਦੀ ਉਮਰ ਕਰੀਬ ਪੈਂਤੀ ਕੁ ਸਾਲ ਸੀਗੀ ਤੇ ਉਹਦੇ ਅੱਠ ਸਾਲ ਦਾ ਇੱਕ ਬੇਟਾ ਵੀ ਹੈ। ਤੇ ਪਰ ਅਸੀਂ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਆ।
ਜੀ।
ਜੋ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਆਪਾਂ ਅਮਲ ਲਿਆ ਕੇ ਕਰ ਅੱਜ ਉਹਦਾ ਪੋਸਟਮਾਰਟਮ ਕਰਾਇਆ ਗਿਆ, ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਆ।
ਹੂੰ ਹੂੰ ਬਿਆਨ ਕਿਹਦੇ ਲਏ ਗਏ ਆ? ਕੁੜੀ ਦੇ ਭਰਾ?
ਬਿਆਨ ਲੜਕੀ ਦੇ ਭਰਾ ਦੇ ਲਏ ਗਏ ਜੀ।
ਕੋਈ ਸ਼ੁਰੂਆਤੀ ਜਾਂਚ ਕੁਛ ਲੱਗਾ ਪਤਾ ਕਾਰਨ ਕੀ ਆ?
ਨਹੀਂ, ਹਲੇ ਸ਼ੁਰੂਆਤੀ ਨਹੀਂ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਕੀ ਹੋਇਆ ਕੀ ਨਹੀਂ, ਪਰ ਜੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।